ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਸ ਪੰਡਿਤ ਜੀ ਦੇ ਵਿੱਚ ਆਈ ਸਾਹਿਬ ਦੇ ਗੁਰਬਾਣੀ ਉੱਤੇ ਅਟੁੱਟ ਵਿਸ਼ਵਾਸ ਦੀ ਜਾਣਕਾਰੀ ਦਿੱਤੀ ਜਾਏਗੀ ਜੀ ਸਭ ਲੋਕਾਂ ਔਖਤ ਨਾਮ ਭਾਈ ਸਾਹਿਬ ਨੂੰ ਹਮੇਸ਼ਾ ਤੋਂ ਹੀ ਗੁਰਮਤ ਅਸੂਲਾਂ ਦੇ ਗੁਰੂ ਘਰ ਦੀਆਂ ਵਿਦਿਆ ਦੀ ਸਚਾਈ ਉੱਤੇ ਕਿਰ ਪ੍ਰੋਸਾਸ ਸੀ ਉਹਨਾਂ ਵਿੱਚੋਂ ਇੱਕ ਐਪੀਸੀ ਇਹ ਸਭ ਲੋਕਾਂ ਔਖਤ ਨਾਮ कुरबात अनुसार जितने भी शरीर के मानसिक रोग सब सब दू भी एक नाम केवल नाम है ये सब तो सच्ची उग भी है इस विषय पर कई बार इतना हो रहा चर्चा हो पैदा कुदरत ऐसी बनी कि एक बार भाई साहब मित्र ही बीमार हो गए बीमार भी मिलो लुधियानी अस्पताल उन्होंने भी ज्यादा पैया दास उन्हें सेवा करते नाल में एक दो तो होर सेवादार भी साथ में ते एक दो संबंधी पिंड जो जो उन्हें दे बड़े करीबी सं वो भी सं को अस्पताल जाके एक स्पेशल कमरा ले आ सेवा दा अवसर हाथ लगा देख के मैं भी नाल के तुर गया इलाज आराम हुए नो हफ्ता बीत गया पर कुछ भी आराम से फायदा मजबूत ना हुआ ਤੇ ਉਹਨਾਂ ਹੀ ਦਿਨਾਂ ਵਿੱਚ ਸਹਿਰ ਵਿੱਚ ਮਲੇਰੀਆ 따ਸੀ ਦੀ ਬਿਮਾਰੀ ਬਹੁਤ ਜ਼ੋਰਾਂ ਤੇ ਫੈਲੀ ਹੋਈ ਸੀ। ਚਾਹੇ ਹਸਪਤਾਲ ਸਹਿਰ ਤੋਂ ਬਹੁਤ ਦੂਰ ਸੀ ਪਰ ਉਸទី ਤੇ ਆਸਪਦਾਨ ਤੇ ਸਭਾ ਆਪੇ ਦਿਨ ਵਿੱਚ ਕਈ ਕਈ ਵਾਰ ਸਹਿਰ ਜਾਣਾ ਪੈਂਦਾ ਸੀ। ਹਫਤੇ ਦੇ ਅੰਦਰ ਅੰਦਰ ਸਾਰੇ ਆਦਮੀ ਬੁਖਾਰ ਨਾਲ ਬਿਮਾਰ ਹੋ ਕੇ ਡਰ ਨੂੰ ਚਲੇ ਗਏ। ਭਾਈ ਸਾਹਿਬ ਜੀ ਪਿਤਾ ਭਰਾ ਦੇ ਪਾਸ ਰਹਿ ਗਏ। ਟਿੰਡੋ ਹੋਰ ਆਦਮੀ

आते जिस दवाई में मेरे नाल के आदमियों का मलेरिया का आरम की तासीर की ना रखी थोड़ी उस दवाई ने मेरे ऊपर तो हम की हद करना है मेरी दवाई मेरे पास फिर मैं बल तार के पिता होर के पास गया मैं जाके की देखे कि नफ तापना भी उठ चली है लत्त बाह ठंडिया पै रही अखा तो दिसना कन्ना तो सुनना भी बंद क्योंकि तीन चार दिन तो पैसा बंद हो चुका सर डॉक्टर कह गए सर ये सारे पैसा आपका जहर बन गया है ये जहर उन सारे शरीर के बीच प्रवेश कर चुका है उन पर तक हालत आखिरी समय दी देख के मैं कुछ डर गया तब मेरे अंदर आवाज आई सब रोग का औकत था मेरे बिच छिटक कुछ आला मार्ग गया गुप्त का दास सुन के ਜਦ ਦੀ ਸੈਕੀ ਦੀ ਮਹਾ ਮੰਤਰ ਰੂ ਬਾਣੀ ਦਾ ਪਾਠ ਆਰੰਭ ਕੀਤਾ ਤੇ ਬਾਠ ਮੈਂ ਆਪਣੇ ਮਨ ਹੀ ਮਨ ਵਿੱਚ ਛੁੱਟੀ ਦੁਆਰਾ ਕਰਨ ਲੱਗਿਆ ਪੰਜ ਬਾਠਾ ਦਾ ਕੋ ਐਸੀ ਅਕਾਗਰ ਵਿਰਤੀ ਨਾਲ ਪਾਇਆ ਤੇ ਵਿਰਤੀ ਨਨਕੀ ਪੌਰੀ ਵਿੱਚ ਅਜੇ ਹੀ ਜੁੜੀ ਕਿ ਮੁਰਗ ਸੇ ਪੌੜੇ ਦਾ ਪਾਠ ਹੋ ਹੀ ਜਾਵੇ ਅਗਾਹ ਤੁਰੇ ਹੀ ਨਾ ਇਤਨੇ ਨੂੰ ਮੇਰੀ ਛੁੱਟੀ ਜੋ ਖਲੀ ਤਾਂ ਕੀ ਦੇਖਦਾ ਹਾਂ ਕਿ ਮੇਰਾ ਸਰੀਰ ਪਸ਼ੀਨੋ ਪਸ਼ੀਨਾ ਹੋਇਆ ਪਿਆ ਹੈ ਅਤੇ ਤਾਪ ਕਿਤੇ ਨਹੀਂ ਬੱਟ ਵਾਂਗੂ ਟਪ ਰਹੇ ਤਨ ਬਦਲ ਅੰਦਰ ਠੰਡ ਵਰਤ ਰਹੀ ਹੈ ਤੇ ਮੈਂ ਹੁਲਾ ਕੁਲ ਵਰਗਾ ਨਵਾਂ ਨਿਰਵਾ ਹੋ ਗਿਆ ਚਟ ਪਸ਼ੀਨਾ ਹੁੰਦ ਕੇ ਸਾਵਧਾਨ ਹੋ ਕੁਰਤਾ ਤੇ ਪਿੱਟਾ ਹੋਰਵਲ ਦੇਖਾ ਉਹਨਾਂ ਦਾ ਕੀ ਹਾਲ ਮੇਰੇ ਖਿਆਲ ਅੰਦਰ ਐਸੀ ਕੀ ਦੀ ਤੁਤੇ ਹੋ ਗਈ ਪਰ ਜਦੋਂ ਮੈਂ ਨੇੜੇ ਗਿਆ ਤਾਂ ਕੀ ਦੇਖਦਾ ਹਾਂ ਤੇ ਪੈਸਾ ਵਾਲਾ ਪਾਂਡਾ पैसा पढ़िया जद जब देखी तब ठीक चल रही थी श्वास भी साफ आए मेरी खुशी की कोई हद नी फिर मैं उन्होंने बुलाया तो उस वक्त मेरे वल पक्का फिर के बोले यह बेटा कोई शख्स मेरे कमांच मरने की पौड़ी दबा भर रहा है यह गल सुन मेरी हैरानी थी कोई हद ना न मैं खड़ा खड़ा जी अकाल पुरुष के सुपर धनबाद जुड़ गया ਮੇਰੇ ਰੋਗ ਨੂੰ ਚੁਕਾ ਦਿੱਤ ਬੁਲਬੁਲੇ। ਜਦ ਡਾਕਟਰ ਨੇ ਆ ਕੇ ਇਤਹਾਰਾ ਦਾ ਹੱਥ ਦੇਖਿਆ। ਉਹ ਵੀ ਹੈਰਾਨ ਤੇ ਦੰਗ ਰਹਿ ਗਿਆ। ਇਤਨੀ ਦੇਰ ਤੱਕ ਦੇਖ ਰਹੇ ਅੰਤਖਰ ਸਾਹਿਬ। ਕਿਸ ਤਰ੍ਹਾਂ ਲੱਗਿਆ। ਕਿਤਿਆਂ ਭੀਆਂ ਦਬ ਜਾ। ਕਿਵੇਂ ਮਰੀਏ। ਅਤੇ 176 ਜੇ ਤੋਂ ਕਪਿਆ ਹੋਏ ਬੁਖਾਰ। ਕਿਵੇਂ ਬੁਧਰੇ। ਉਸ ਦਿਨ ਤੋਂ ਪਾਈ ਸਾਹਿਬ ਦਾ 10 ਗ੍ਰਾਮ ਬਿਟਰਾ ਪਰੋਸਾ। ਪਾਣੀ ਦੀ ਬਰਦਕ ਤੇ ਨਾਮ ਪਿਲਾ ਵਾਲੇ ਪਰਦਾ ਪਰ ਥਾਏ ਹੋ ਗਏ। ਅਗਲੀ ਆਈਡੀ ਫੀਲ ਵਿੱਚ ਆਈ ਸਰਵਨ ਨੂੰ ਗੁਰਦੁਆਰਾ ਟਕਾਗੰਢ ਲਈ ਕੀਤੇ ਸੰਗਠਿਤ ਜਾਣਕਾਰੀ ਦਿੱਤੀ ਜਾਏਗੀ ਜਵਾਈ ਕਗੇ ਦਾ ਖਲਸਾ ਜਵਾਈ ਜੀ ਦੀ